ਕਿ ਭਾਵੇਂ ਸਵੇਰ, ਭਾਵੇਂ ਸ਼ਾਮ, ਭਾਵੇਂ ਸਿਖਰ ਦੁਪਹਿਰ, ਸਾਡੇ ਤੇ ਉਹ ਕਰਦੇ ਪਏ ਨੇ ਕਹਿਰ, ਤੇ ਸਾਨੂੰ ਹੀ ਕਹਿੰਦੇ ਨੇ ਕਿ ਤੁਸੀਂ ਮੁਲਕ ਦੀ ਲੜਾਈ ਕਿਉਂ ਟੋਲਦੇ ਹੋ? ਸਾਨੂੰ ਹੀ ਕਹਿੰਦੇ ਨੇ ਕਿ ਮੁਲਕ ਦੀ ਲੜਾਈ ਕਿਉਂ ਟੋਲਦੇ ਹੋ? ਕਿਤੇ ਪਲਾਸਟਿਕ ਦੀਆਂ ਗੋਲੀਆਂ, ਕਿਤੇ ਰਬੜ ਬੰਬ, ਕਿਤੇ ਅਥਰੂ ਗੈਸ ਦੇ ਗੋਲੇ। ਜੇ ਅਸੀਂ ਹੱਕ ਸੱਚ ਦੀ ਗੱਲ ਕਰਦੇ ਆ ਤਾਂ ਕਹਿੰਦੇ ਇਸ਼ਤਿਹਾਰ ਪੜੋ, ਤਰੱਕੀ ਬਹੁਤ ਹੋਈ ਹੈ, ਤੁਸੀਂ ਕਿਉਂ ਹੱਕ ਲਈ ਗੱਲ ਬੋਲਦੇ ਹੋ, ਹੱਕ ਲਈ ਗੱਲ ਬੋਲਦੇ ਹੋ? ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਖਟਕੜ ਕਲਾਂ ਵਿਖੇ ਮੌਜੂਦ ਹਾਂ, ਜੋ ਚਾਚਾ ਅਜੀਤ ਸਿੰਘ ਦਾ ਪਿੰਡ ਹੈ, ਜਿੱਥੋਂ ਪਗੜੀ ਸੰਭਾਲ ਜੱਟਾਂ ਅੰਦੋਲਨ ਸ਼ੁਰੂ ਹੋਇਆ ਸੀਗਾ। ਔਰ ਅੱਜ doaba kisaan union ਵੱਲੋਂ, ਉਹਨਾਂ ਦੇ ਸਾਰੇ ਕਿਸਾਨ ਭਾਈਚਾਰੇ ਵੱਲੋਂ ਜਿਹੜਾ ਇੱਕ ਤਰੀਕੇ ਨਾਲ WTO ਦੇ ਖਿਲਾਫ ਖਟਕੜ ਕਲਾਂ ਵਿਖੇ ਇਸ ਪਵਿੱਤਰ ਧਰਤੀ ਤੇ ਅੰਦੋਲਨ ਕੀਤਾ ਜਾ ਰਿਹਾ, ਇਸ ਪਵਿੱਤਰ ਧਰਤੀ ਤੇ ਇੱਕ ਧਰਨਾ ਦਿੱਤਾ ਜਾ ਰਿਹਾ ਹੈ। ਬਹੁਤ ਸ਼ਾਂਤਮਈ ਧਰਨਾ ਹੈ। ਤੁਸੀਂ ਦੇਖੋ ਕਿ ਜਿੰਨੇ ਟਰੈਕਟਰ ਹੈ ਉਹ ਚਿੱਟੀ ਪੱਟੀ ਤੱਕ ਸਾਈਡ ਤੇ ਹੈ, ਕੋਈ ਰਸਤਾ ਬਲੌਕ ਨਹੀਂ ਕੀਤਾ ਗਿਆ, ਕਿਸੇ ਆਂਦੇ ਜਾਂਦੇ ਰਾਹੀ ਨੂੰ ਕੋਈ ਤਕਲੀਫ ਨਹੀਂ ਕੀਤੀ ਗਈ। ਪਰ ਇੱਥੇ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਜਿਹੜੇ ਆਪਣੇ ਵਿਚਾਰ ਰੱਖੇ ਜਾ ਰਹੇ ਆ ਔਰ WTO ਦੇ ਖਿਲਾਫ ਜਿਹੜੀਆਂ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਹਨ, ਨਾਲ ਦੀ ਨਾਲ MSP ਦੀ ਵੀ ਜਿਹੜੀ ਮੰਗ ਆ ਉਹਦੇ ਉੱਤੇ ਗੱਲ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਸੈਂਕੜੇ ਜਿਹੜੇ ਟਰੈਕਟਰ ਇੱਥੇ ਖੜੇ ਆ ਔਰ ਨਾਲ ਦੀ ਨਾਲ ਜਿਹੜੀ ਮੰਗ ਆ ਉਸ ਸਟੇਜ ਤੋਂ ਜਿਹੜੀ ਆ ਜਿਹੜੇ ਬੁਲਾਰੇ ਪਹੁੰਚੇ ਹੋਏ ਆਪਣਾ ਪੱਖ ਰੱਖ ਰਹੇ ਆ, ਜੋ ਕਿਸਾਨਾਂ ਦੀ ਡਿਮਾਂਡ ਆ ਉਹਨੂੰ ਸਾਂਝਾ ਕਰ ਰਹੇ ਆ। kuldeep Singh bajidpur, ਅਮਰਜੀਤ ਬੁਰਜ, ਸਾਰੇ ਜਿਹੜੇ ਆ ਇੱਥੇ doaba kisaan union ਦੇ ਜਿਹੜੇ ਸਾਡੇ ਵੀਰ ਨੇ ਉਹ ਮੌਜੂਦ ਨੇ ਔਰ ਨਾਲ ਸਾਡੇ ਟਰੈਕਟਰ ਤੇ ਸਾਨੂੰ ਲੈ ਕੇ ਜਾ ਰਹੇ ਮੌਕੇ ਤੇ ਵੀਰ ਹਰਵਿੰਦਰ ਬਜੀਦਪੁਰ ਤੋਂ। ਤਾਂ ਇੱਕ ਵਾਰੀ ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਆ।
ਦੇਖੋ, ਅੱਜ ਦਾ ਜੋ ਇਹ 26 ਫਰਵਰੀ ਨੂੰ ਟਰੈਕਟਰ ਪਰੇਡ ਦੇ ਰੂਪ ਦੇ ਵਿੱਚ ਜਿਹੜੇ ਟਰੈਕਟਰ ਖੜ੍ਹੇ ਕੀਤੇ ਆ ਪੂਰੇ ਦੇਸ਼ ਦੇ ਵਿੱਚ, ਇਹ ਪਿਛਲੇ ਦਿਨੀ SKM ਦੀ ਇੱਕ ਵੱਡੀ ਮੀਟਿੰਗ ਚੰਡੀਗੜ੍ਹ ਵਿਖੇ ਉਲੀਕੀ ਗਈ ਸੀ, ਜਿਹਦੇ 'ਚ ਇਹ ਪ੍ਰੋਗਰਾਮ ਤੈਅ ਹੋਇਆ। ਇਹ ਪ੍ਰੋਗਰਾਮ ਇਕੱਲੇ ਪੰਜਾਬ 'ਚ ਨਹੀਂ, ਸਮੁੱਚੀਆਂ ਭਾਰਤ ਦੀਆਂ ਜਥੇਬੰਦੀਆਂ, ਜਿਸ ਤਰ੍ਹਾਂ ਯੂਰਪ ਦੇ ਵਿੱਚ ਲੋਕਾਂ ਨੇ ਟਰੈਕਟਰ ਖੜ੍ਹੇ ਕਰਕੇ ਜਿਹੜੀਆਂ ਉੱਥੇ ਦੀਆਂ ਸਰਕਾਰਾਂ ਸੀਆਂ ਉਹਨਾਂ ਨੂੰ ਝੁਕਾਇਆ, ਸੋ ਉਸੇ ਤਰ੍ਹਾਂ ਅੱਜ ਸ਼ਾਂਤੀਪੂਰਵਕ ਤੁਸੀਂ ਦੇਖ ਰਹੇ ਆ ਪੰਜਾਬ ਤੋਂ ਬਾਹਰ ਹਰ ਸਟੇਟ ਦੇ ਵਿੱਚ ਇਹ ਬੜੇ ਵੱਡੇ ਪੱਧਰ ਤੇ UP, Haryana, Rajasthan, MP tractor ਸ਼ਾਂਤੀਪੂਰਵਕ ਰੋਡਾਂ ਤੇ ਨੈਸ਼ਨਲ ਹਾਈਵੇ ਜਿਹੜੇ ਹੈਗੇ ਆ ਸਾਡੇ ਦੇਸ਼ ਦੇ, ਉਹਨਾਂ ਤੇ ਖੜ੍ਹੇ ਹੋਏ ਨੇ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਮੀਟਿੰਗ ਦੇ ਵਿੱਚ WTO ਦਾ ਅੱਜ ਦਾ ਹੀ ਦਿਨ ਕਿਉਂ ਰੱਖਿਆ ਗਿਆ। ਅੱਜ ਵੀ ਜਿਹੜੀ WTO ਸੰਸਥਾ ਬਣੀ ਹੋਈ, 160 ਦੇ ਕਰੀਬ ਜਿਹੜੇ ਇਹ ਦੇਸ਼ ਸ਼ਾਮਲ ਨੇ ਉਸ ਸੰਸਥਾ ਦੇ ਵਿੱਚ, ਉਹਦੀ ਅੱਜ ਬਹੁਤ ਵੱਡੀ ਮੀਟਿੰਗ ਅੱਜ ਦੁਬਈ ਦੇ ਵਿੱਚ ਹੋ ਰਹੀ ਆ। ਸੋ ਭਾਰਤ ਦੇ ਕਿਸਾਨ ਦੀ, ਮਜ਼ਦੂਰ ਦੀ, ਨੌਜਵਾਨਾਂ ਦੀ ਤੇ ਹਰ ਵਰਗ ਦੀ ਕਿਸ ਤਰ੍ਹਾਂ, ਜਿੱਦਾਂ ਸਾਡੇ ਵਿੱਚ ਅੱਜ ਬੇਰੁਜ਼ਗਾਰ ਨੌਜਵਾਨ ਵੀ ਬੈਠੇ ਆ, ਬੱਚੇ ਬੱਚੀਆਂ।
ਇਹ ਕਿਹੜੀ ਸਟੇਟ ਤੋਂ ਹੈ ਜੀ?
ਇਹ ਕੁਛ ਅਲੱਗ-ਅਲੱਗ ਸਟੇਟ ਤੋਂ ਨੇ, ਕੁਛ ਸਾਡੇ ਲੋਕਲ ਨੇ ਜਿਹੜੇ ਇੱਥੇ ਕਾਲਜਾਂ ਸਕੂਲਾਂ 'ਚ ਪੜ੍ਹਦੇ ਨੇ। ਜਿਸ ਤਰ੍ਹਾਂ ਇਹ ਨੌਜਵਾਨ ਸਾਥੀ ਸਾਡਾ ਖੜਾ।
ਇਹ ਤਸਵੀਰ ਨੂੰ ਸਮਝਾਓ ਜੀ, ਜਿਵੇਂ ਬੜੀ ਵਾਰ ਐਲੀਗੇਸ਼ਨ ਲਾ ਦਿਓ।
ਹਾਂ, ਤੇ ਉਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਖੇਤੀ ਸੈਕਟਰ ਨੂੰ ਉਹਨੂੰ ਬਾਹਰ ਕੱਢਣਾ ਚਾਹੀਦਾ। ਵਿਸ਼ਵ ਵਪਾਰ ਜਿਹੜੀ ਸੰਸਥਾ ਆ WTO, ਉਹ 'ਚੋਂ ਭਾਰਤ ਨੂੰ ਬਾਹਰ ਆ ਕੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਆਮ ਮੰਗਾਂ ਜਿਹੜੀਆਂ ਆਮ ਲੋਕਾਂ ਦੀਆਂ, ਇਹ ਸੰਘਰਸ਼ ਇਕੱਲਾ ਕਿਸਾਨਾਂ ਤੱਕ ਨਹੀਂ ਸੀਮਤ, ਇਹ ਹਰ ਇੱਕ ਇਨਸਾਨ ਦਾ ਸੰਘਰਸ਼ ਆ। ਮਿਨੀਮਮ ਸਪੋਰਟ ਪ੍ਰਾਈਸ MSP ਦੀ ਜਿਹੜੀ ਸਾਡੀ ਮੁੱਖ ਮੰਗ ਆ, ਦੇਸ਼ ਵਿੱਚ ਲਾਗੂ ਕੀਤੀ ਜਾਵੇ, ਕਿਸਾਨ ਨੂੰ ਉਹਦੀ ਫਸਲ ਦਾ ਭਾਅ ਮਿਲੇ। ਉਸ ਤੋਂ ਬਾਅਦ ਜਦੋਂ ਉਹ ਅਨਾਜ ਬਾਜ਼ਾਰ ਵਿੱਚ ਜਾਊਗਾ, ਜਿਹੜੀ MRP ਤੇ ਜਿਹਦਾ ਸਾਡਾ ਕੰਜ਼ਿਊਮਰ ਖਰੀਦ ਰਿਹਾ, ਉਹਨੂੰ ਵੀ ਸਹੀ ਭਾਅ ਤੇ ਮਿਲੇ। ਸੋ ਇੰਨੀਆਂ ਬੇਨਤੀਆਂ।
ਬਜੀਦਪੁਰ ਸਾਹਿਬ, ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਕਿ WTO ਤੋਂ ਬਾਹਰ ਕਿਉਂ ਆਉਣਾ ਚਾਹੀਦਾ?
ਹਾਂਜੀ, ਦੇਖੋ, WTO ਦੀ ਜਿਹੜੀ ਦਬਾਅ ਆ, ਉਹ ਅਸੀਂ ਸਮਝਦੇ ਹਾਂ ਵੀ 1992-93 ਦੇ ਵਿੱਚ ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ, ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਜਿੰਨਾ ਚਿਰ WTO ਚੋਂ ਬਾਹਰ ਨਹੀਂ ਆਣਗੇ, ਇਹ MSP ਸਾਡੇ ਦੇਸ਼ ਦੇ ਕਿਸਾਨ ਨੂੰ ਨਹੀਂ ਦੇ ਸਕਣਗੇ। ਅਸੀਂ ਇਸ ਗੱਲ ਨੂੰ ਟੈਕਨੀਕਲ ਸਾਰੇ ਕਿਸਾਨ ਲੀਡਰ ਸਮਝ ਚੁੱਕੇ ਆ। ਸਰਕਾਰਾਂ ਕੁਝ ਵੀ ਕਹਿਣ ਆ, 5 ਸਾਲ ਦਾ ਕੰਟਰੈਕਟ ਲੈ ਲਓ ਜੀ, ਆ MSP ਤੁਹਾਨੂੰ ਮਿਲ ਰਹੀ ਆ ਜੀ।
ਅੱਛਾ, ਇਸ਼ਤਿਹਾਰ ਆਉਂਦੇ ਅਖਬਾਰਾਂ ਵਿੱਚ, ਪੰਜਾਬੀ ਦੇ ਅਖਬਾਰਾਂ ਵਿੱਚ, ਮੋਦੀ ਸਾਹਿਬ ਕਹਿੰਦੇ ਕਿਸਾਨ ਤਾਂ ਬੜਾ ਖੁਸ਼ਹਾਲ ਹੈ, ਫਿਰ ਤੁਸੀਂ ਧਰਨੇ ਤੇ ਕਿਉਂ ਬੈਠੇ ਆ?
ਹਾਂਜੀ, ਦੇਖੋ, ਕਿਸਾਨ ਕਿੱਥੇ ਖੁਸ਼ਹਾਲ ਆ ਜੀ?
ਅਸੀਂ ਇਸ਼ਤਿਹਾਰ ਕਹਿੰਦੇ ਨਾ
ਨਹੀਂ, ਇਸ਼ਤਿਹਾਰ ਤਾਂ ਜਿਹੜੇ ਵੱਡਾ ਆ, ਜਿਹੜਾ ਤੁਸੀਂ ਭਾਈਚਾਰਾ ਸਾਡਾ ਖੜਾ, ਪੰਜਾਬ ਦਾ ਮੀਡੀਆ, ਜਿਹੜਾ ਸਾਡਾ ਲੋਕਲ ਮੀਡੀਆ, ਇਹ ਸਾਡੀ ਆਵਾਜ਼ ਬੁਲੰਦ ਕਰਦਾ। ਜਿਹੜੇ ਨੈਸ਼ਨਲ ਮੀਡੀਆ, ਉਹ ਸਾਨੂੰ ਸਾਰੇ ਪਤਾ ਆ, ਉਹ ਵੱਡੇ ਕਾਰਪੋਰੇਟ ਦੇ ਜਿਹੜੇ ਲੋਕ ਨੇ, ਉਹ ਉਹਨਾਂ ਦਾ ਪੱਖ ਪੂਰ ਰਹੇ ਨੇ। ਦੇਸ਼ ਦਾ ਕਿਸਾਨ ਦੇਖੋ, ਹਰ ਇੱਕ ਬੰਦੇ ਦਾ ਇੱਕ ਪੈਨ ਜੇ ਆਪਾਂ ਖਰੀਦਦੇ ਆ, ਉਹਦਾ ਆਪਣਾ ਰੇਟ ਆ।
ਜੀ।
ਇੱਥੋਂ ਤੱਕ ਕਿ ਇੱਕ ਚਾਹ ਦਾ ਕੱਪ ਮਿਲਦਾ, ਉਹਦਾ ਆਪਣਾ ਰੇਟ ਆ। ਜਿਹੜੀ ਕਿਸਾਨ ਫਸਲ ਬੀਜਦਾ, ਚਾਹੇ ਉਹ ਕਣਕ ਹੋਵੇ, ਗੰਨਾ ਹੋਵੇ, ਝੋਨਾ ਹੋਵੇ, ਕੋਈ ਵੀ ਫਸਲ ਵੇਚਦਾ, ਉਹਨੂੰ ਬਾਜ਼ਾਰ 'ਚ ਉਸ ਨੂੰ ਵੱਢ ਕੇ ਮੰਡੀ ਤੱਕ ਲਿਜਾਣ 'ਚ ਉਹਨੂੰ ਕੋਈ ਪਤਾ ਨਹੀਂ ਵੀ ਮੇਰੀ ਫਸਲ ਦਾ ਕੀ ਮੁੱਲ ਲੱਗਣਾ।
ਸਵਾਮੀਨਾਥਨ ਜੀ ਨੂੰ ਕਹਿੰਦੇ ਕਿ ਭਾਰਤ ਰਤਨ ਦੇਣਾ, ਪਰ ਉਹਨਾਂ ਦਾ ਜਿਹੜਾ ਸਵਾਮੀਨਾਥਨ ਦਾ ਫਾਰਮੂਲਾ ਆ ਉਹ ਹਲੇ ਲਾਗੂ ਨਹੀਂ ਹੋਇਆ।
ਹਾਂਜੀ, ਦੇਖੋ, ਉਸ ਫਾਰਮੂਲੇ ਨੂੰ ਆਪਾਂ ਸਮਝੀਏ, ਸਵਾਮੀਨਾਥਨ ਦੀ ਰਿਪੋਰਟ ਕੀ ਆ। ਸਾਡੇ ਬਹੁਤ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਔਰ ਸਾਡੇ ਨੌਜਵਾਨਾਂ ਨੂੰ ਕੁਛ ਹਜੇ ਤੱਕ ਇਹ ਨਹੀਂ ਸਮਝ ਪਈ ਭਈ ਇਹ ਅਸਲ ਹੈ ਚੀਜ਼ ਕਿਆ। ਜੇ ਆਪਾਂ ਪੰਜਾਬੀ 'ਚ ਸਿੱਧਾ ਜਿਹਾ ਫੰਡਾ ਦੇਖੀਏ, ਸਵਾਮੀਨਾਥਨ ਦੀ ਰਿਪੋਰਟ ਇਹ ਕਹਿ ਰਹੀ ਆ, ਜੇ ਤੁਸੀਂ 10,000 ਦਾ ਸਮਾਨ ਖਰੀਦਿਆ, ਤਾਂ ਸਾਨੂੰ 15,000 ਦੇ ਦਿਓ। ਸਾਨੂੰ ਜਿਹੜਾ ਲਾਗਤ ਖਰਚਾ ਮੁੱਲ ਵਾ, ਉਹ ਤੋਂ 1.5 ਗੁਣਾ C2 plus 50% ਜ਼ਿਆਦਾ ਦੇ ਦਿਓ।
50% ਜ਼ਿਆਦਾ।
ਇਹੀ ਸਵਾਮੀਨਾਥਨ ਰਿਪੋਰਟ ਆ। ਜੇ ਆਪਾਂ ਉਹਨੂੰ ਗੱਲ ਨੂੰ ਜੇ ਇੱਕ ਆਪਾਂ ਛੋਟੀ ਜਿਹੀ ਉਦਾਹਰਨ ਲੈ ਲਈਏ, ਇੱਕ ਦੁਕਾਨਦਾਰ 50,000 ਦਾ ਸਮਾਨ ਕਰਿਆਨਾ ਪਾਉਂਦਾ, ਉਹ 50,000 ਦਾ 40 ਦਾ ਤਾਂ ਨਹੀਂ ਵੇਚੂਗਾ, ਉਹ 60 ਦਾ ਵੇਚੂਗਾ। ਕਿਸਾਨ ਮੰਗ ਕੀ ਰਿਹਾ? ਕਿਸਾਨ ਮਜ਼ਦੂਰ ਦੇ 80% ਲੋਕ ਸਾਡੇ ਭਾਰਤ ਦੇ ਖੇਤੀ ਤੇ ਨਿਰਭਰ ਵਾ। ਜਦੋਂ ਉਹ ਪੈਸਾ ਕਿਸਾਨ ਦੀ ਜੇਬ 'ਚ ਆਊਗਾ, ਮਜ਼ਦੂਰ ਦੀ ਜੇਬ 'ਚ ਆਊਗਾ, ਉਹੀ ਪੈਸਾ ਬਾਜ਼ਾਰ 'ਚ ਜਾਊਗਾ, ਜਿੰਨਾ ਇਕਨੋਮੀ ਵੀ ਵਧੂਗੀ। ਸੋ ਬਾਜ਼ਾਰਾਂ ਵਿੱਚ ਵੱਡਾ ਉਛਾਲ ਆਊਗਾ, ਸਾਡਾ ਦੇਸ਼ ਤਰੱਕੀ ਕਰੂਗਾ। ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੇਸ਼ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਕਿਸਾਨਾਂ ਦੀ ਮੰਗ ਨੂੰ ਮੰਨਦੇ ਹੋਏ MSP ਤੇ ਕਾਨੂੰਨ ਗਾਰੰਟੀ ਬਣਾ ਕੇ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਮੁਤਾਬਕ ਫਸਲਾਂ ਦੇ ਭਾਅ ਦਿਓ।
ਆਹ ਤਸਵੀਰ ਕੀ ਕਹਿੰਦੀ ਆ ਜੀ? ਕਿਉਂਕਿ ਦੇਖੋ ਵੀਰ, ਹੱਥਾਂ ਦੀਆਂ ਲਕੀਰਾਂ ਤਾਂ ਨਹੀਂ ਆ, ਪਰ ਬਾਹਾਂ ਵਿੱਚ doaba kisaan union ਦਾ ਝੰਡਾ ਹੈ।
ਦੇਖੋ, ਮੈਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨੌਜਵਾਨ ਮਜ਼ਦੂਰ ਬੱਚੇ ਬੱਚੀਆਂ ਇਸ ਸੰਘਰਸ਼ ਦਾ ਹਿੱਸਾ ਬਣਦੇ ਨੇ। ਪਹਿਲਾਂ ਵੀ ਜਦੋਂ ਦੇਸ਼ ਦਾ ਕਿਸਾਨ ਅੰਦੋਲਨ ਉੱਠਿਆ ਸੀ, ਹਰ ਇੱਕ ਵਰਗ ਦਾ ਜਨ ਅੰਦੋਲਨ ਸੀ। ਮੈਂ ਅੱਜ ਉਹਨਾਂ ਕਿਸਾਨਾਂ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਇਹ ਕੋਈ doaba kisaan union ਪੰਜਾਬ ਦਾ ਜਾਂ ਕੁਲਦੀਪ ਸਿੰਘ ਦਾ ਜਾਂ ਕਿਸੇ ਹੋਰ ਭਰਾਤਰੀ ਜਥੇਬੰਦੀ ਦਾ ਅੰਦੋਲਨ ਨਹੀਂ, ਇਹ ਸਮੁੱਚੇ ਭਾਰਤ ਦੀ ਕਿਸਾਨੀ ਦਾ, ਪੰਜਾਬ ਦੀ ਕਿਸਾਨੀ ਦਾ ਅੰਦੋਲਨ ਆ। ਸੋ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਜੋ ਸਾਡੀਆਂ ਰਹਿੰਦੀਆਂ ਮੰਗਾਂ ਆ, ਬੇਸ਼ੱਕ ਖੇਤੀ ਕਾਨੂੰਨ ਪ੍ਰਧਾਨ ਮੰਤਰੀ ਨੇ ਵਾਪਸ ਲਏ ਸੀ, ਪਰ ਜਿਹੜੀਆਂ ਬਾਕੀ ਮੰਗਾਂ MSP ਤੇ ਕਾਨੂੰਨ ਤੇ ਗਾਰੰਟੀ ਬਣਾਉਣੀ, ਜਿਹੜੀਆਂ ਹੋਰ ਰਹਿੰਦੀਆਂ ਮੰਗਾਂ ਜਿੰਨੀਆਂ, ਉਸ ਨੂੰ ਤਾਂ ਹੀ ਲਾਗੂ ਅਸੀਂ ਕਰਾ ਸਕਦੇ ਹਾਂ।
ਖਟਕੜ ਕਲਾਂ ਦੀ ਜਗ੍ਹਾ ਨੂੰ ਕਿਉਂ ਅੱਜ ਚੁਣਿਆ ਗਿਆ?
ਦੇਖੋ, ਖਟਕੜ ਕਲਾਂ ਸਾਡੇ ਦੁਆਬੇ ਦੀ ਸ਼ਹੀਦਾਂ ਦੀ ਧਰਤੀ, ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ, ਜਿਨ੍ਹਾਂ ਨੇ ਉਸ ਵੇਲੇ ਦੀ ਸਰਕਾਰ ਨੂੰ ਜਗਾਇਆ ਸੀ। ਅਸੀਂ ਇਹ ਸੋਚ ਰੱਖਦੇ ਹਾਂ ਕਿ ਅੱਜ ਇੱਥੋਂ ਹੀ ਦੁਬਾਰਾ ਇਸ ਟਰੈਕਟਰ ਪਰੇਡ ਦਾ ਆਗਾਜ਼ ਕੀਤਾ ਜਾਵੇ ਤੇ ਦੁਬਾਰਾ ਤੋਂ ਜਿੰਨਾ ਚਿਰ ਵੀ ਅੰਦੋਲਨ ਚੱਲੂਗਾ, ਸਾਨੂੰ ਇੱਦਾਂ ਦੇ ਸ਼ਹੀਦਾਂ ਤੋਂ ਸੇਧ ਲੈ ਕੇ ਹੀ ਅੰਦੋਲਨ ਨੂੰ ਅੱਗੇ ਵਧਾਇਆ ਜਾਵੇਗਾ ਤੇ ਇਹਨੂੰ ਹਰ ਵਰਗ ਨੂੰ ਜੋੜ ਕੇ ਇਹਨੂੰ ਜਿੱਤ ਦੀਆਂ ਬਰੂਹਾਂ ਤੱਕ ਲਿਜਾਣਾ, ਸਾਡੇ ਕਿਸਾਨਾਂ ਦਾ ਏਕਾ ਸਬਰ ਬਣਾਉਣਾ। ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਅਸੀਂ ਇੱਕ 6 ਮੈਂਬਰੀ ਕਮੇਟੀ ਵੀ ਚੁਣੀ, ਜਿਹੜੀ ਪੂਰੀਆਂ ਦੇਸ਼ ਦੀਆਂ ਕਿਸਾਨ ਜਥੇਬੰਦੀਆਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਆਉਣ ਵਾਲੇ ਦਿਨਾਂ 'ਚ ਇੱਕ ਕਰਕੇ ਇਸ ਸੰਘਰਸ਼ ਨੂੰ ਅੱਗੇ ਤੋਰਿਆ ਜਾਵੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।